ਤੇ ਲਓ ਜੀ, ਇਹ ਹੈਗਾ ਮਾਰਨਿੰਗ ਦਾ ਟਾਈਮ ਤੇ ਰਾਤ ਅਸੀਂ ਆ ਕੇ ਇੰਨੇ ਥੱਕ ਗਏ ਤੇ ਸੌਂ ਸੌਂ ਗਏ ਸੀ।
ਗੁੱਟ ਤੇ ਰੈਡ ਹੈ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਇੱਧਰ ਸਾਡੀ ਬੱਚਾ ਪਾਰਟੀ ਰੈਡੀ ਹੈ, ਸਾਡੀ ਗਗਨ ਮੈਡਮ ਰੈਡੀ। ਗਗਨ ਚੱਪਲਾਂ ਧੱਕੇ ਨਾਲ ਫਸਾਈਆਂ ਲੱਗਦੀਆਂ। ਲੈ, ਸਤਿ ਸ੍ਰੀ ਅਕਾਲ ਕਿੱਲੇ ਬਣਾਣੀ ਤੂੰ?
ਅੱਜ ਜੀ ਨਹੀਂ ਕਰਦਾ ਦੂਜੀ
ਮੈਡਮ ਲੱਗੀ ਹੈ,
ਸ੍ਰੀ ਅਕਾਲ।
ਮੈਡਮ ਲੱਗਿਆ ਹੋਇਆ।
ਸਤਿ ਸ੍ਰੀ ਅਕਾਲ, ਇੱਜ਼ਤ ਭਰੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੈਡਮ ਲੱਗੀ। ਹਾਂ, ਸਤਿ ਸ੍ਰੀ
ਆ ਕੀ ਹੋ ਗਿਆ?
ਫਤਿਹ।
ਮੈਂ ਆਖਿਆ ਕਿ ਪਤਾ ਨਹੀਂ ਆਵਾਜ਼ ਆਉਂਦੀ।
ਤੇ ਵੈਣ ਆ ਗਈ, ਚਲੋ ਚਲੋ ਚਲੋ।
ਵੈਣ ਆ ਗਈ।
ਨਹੀਂ ਨਹੀਂ, ਪਿੱਛੇ ਆ, ਪਿੱਛੇ ਆ।
ਗਗਨ, ਗਗਨ ਦੀ ਵੈਣ ਆ ਗਈ, ਗਗਨ ਦੀ ਵੈਣ ਆ ਗਈ, ਗਗਨ ਦੀ ਵੈਣ ਆ ਗਈ।
ਬਸ ਤੁਹਾਨੂੰ ਦੱਸ ਸੰਗਰੂਰ ਵਾਲੇ ਆ।
ਬਾਏ। ਹਾਂ, ਦੱਸਤਾ ਬਾਏ ਬਾਏ। ਗਗਨ ਕਹਿੰਦਾ ਨਹੀਂ ਆਈ, ਝੂਠ ਹੀ ਬੋਲਣ ਡਿਆ ਤੈਨੂੰ।
ਨਹੀਂ ਆਉਣ ਵਾਲੀ, ਮੇਰਾ ਟਾਈਮ ਹੋ ਗਿਆ।
ਵੇਖ ਲੈ ਕਿੱਡਾ ਖਰਾਬ ਹੀ। ਹੂੰ ਹਾਂਜੀ, ਤੁਸੀਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, good morning ਵੱਲੋਂ।
Bassi family ਚੈਨਲ ਤੇ। ਕੀ ਹੋ ਗਿਆ? ਕੀ ਹੋ ਗਿਆ? ਕੀ ਹੋਇਆ?
ਸਾਨੂੰ ਆ ਗਿਆ।
ਜਾਂ ਫਿਰ ਚਾਚੂ ਆ ਗਈ।
ਅੱਛਾ, ਸਾਈਕਲ ਸਾਈਕਲ ਸੁੱਟ ਕੇ ਭੱਜ ਗਿਆ। ਹਾਂ, ਕਿਵੇਂ ਬੋਲਦੇ ਤੁਸੀਂ? ਆ ਸਾਡੀ ਬੱਚਾ ਪਾਰਟੀ ਦੇ ਲਓ, ਸਵੇਰ ਦਾ ਟਾਈਮ ਆ, ਡਿਊਟੀਆਂ ਵਾਲੇ ਬੰਦੇ ਤੇ ਸਕੂਲ ਵਾਲੇ ਬੰਦੇ ਸਾਰੇ ਖੜੇ ਨੇ ਤੇ ਫਤਿਹ ਟੁੱਟਿਆ ਹੋਇਆ ਸਾਈਕਲ ਹੀ ਚਲਾਈ ਜਾ ਰਿਹਾ। ਸਾਈਕਲ ਵਿਚਾਰਾ ਟੁੱਟਿਆ ਪਿਆ ਜਮਾਂ ਹੀ। ਗਗਨ ਦੇ ਲਾ ਕਿੱਥੇ ਜਾਂਦਾ ਈ, ਉਹ ਦੇਖ ਕਿੱਧਰ ਗਿਆ ਈ।
ਤੁਸੀਂ ਆਹ ਵਾਲੀ ਗੱਡੀ ਲੈ ਕੇ ਜਾਣੀ?
ਹਾਂ, ਵੱਡੀ। ਕਿਉਂ?
ਚਾਹ ਬਣਾ ਲਿਓ, ਮੇਰੀ ਚਾਹ ਫੜਾ ਕੇ ਜਾਂਦੀ ਹੋਈ।
ਅ ਚੱਲ ਠੀਕ ਹੈ।
ਘੈਂਟ ਜੀ ਬਣਾਇਓ,
ਹਾਂ,
ਮੰਮੀ ਨੂੰ ਲੈ ਹੀ ਜਾਇਓ ਸਕੂਲ ਤੋਂ, ਮੇਰੀ ਸਲਾਹ।
ਮਿੱਠਾ ਜ਼ਿਆਦਾ ਨਾ ਪਾਇਓ।
ਕਿੰਨੇ ਵਜੇ? ਅਸੀਂ ਤਾਂ ਹੁਣੇ ਚੱਲੇ ਆ, ਮੈਂ ਤੇ ਪਾਪਾ ਹੁਣੇ ਚੱਲੇ ਆ।
ਹੁਣੀ ਲੈ ਜਾਓ, ਹੁਣੀ ਲੈ ਜਾਓ।
ਕੋਈ ਨਾ, ਮੈਂ ਗਗਨ ਚਾਹ ਤੇਰੀ ਫੜਾ ਦਿੰਦੇ ਆ, ਠੀਕ ਹੈ।
ਹਾਏ ਯਾਰ, ਤੁਸੀਂ ਜਾਣਾ ਹੀ ਹੁਣੇ ਆ, ਨਹੀਂ ਤੇ ਇਹ ਵਿਚਾਰੇ ਦਾ ਪੇਪਰ ਦੀ ਟਾਈਮ ਨਾਲ ਖਤਮ ਹੈ, ਕੀ ਕਰੂਗਾ ਸਾਰਾ ਦਿਨ।
ਨਹੀਂ, ਅਸੀਂ ਤਾਂ ਹੁਣ ਨੌ ਵਜੇ ਜਾਣਾ ਤੇ ਅਸੀਂ ਇਹਨੇ ਤਾਂ ਬਾਰਾਂ ਵਜੇ ਫ੍ਰੀ ਹੋਣਾ।
ਮੇਰੇ ਪੁੱਤ ਨੇ ਬੋਰ ਹੋ ਜਾਣਾ।
ਤੂੰ ਮੇਰੀ ਗੱਲ ਸੁਣ, ਫੋਨ ਤੂੰ ਚੱਕਣਾ ਨਹੀਂ ਤੇ ਚਾਹ ਡੀਕੀ ਨਾ ਜਾਈ, ਬਾਈ ਚਾਂਸ ਅਸੀਂ ਨਾ ਲਿਆਏ ਤੇ ਫੇਰ ਕਿਤੇ ਮੂੰਹ ਸਵਾਰ ਕੇ ਬੈਠੀ ਹੋਵੇਂ ਰਿਸੈਪਸ਼ਨ ਤੇ।
ਰਿਸੈਪਸ਼ਨ ਤੇ ਫੜਾ ਦਿਓ। ਐ ਤਾਂ ਕੋਈ ਚੱਕਰ ਨਹੀਂ, ਆਂਟੀ ਦੂਰੋਂ ਹੀ ਆਉਂਦੇ ਗੱਗੂ ਗੱਗੂ ਕਰਦੇ।
ਚੱਲ ਠੀਕ ਹੈ ਫਿਰ।
ਗੱਗੂ ਚਾਹ ਪੀ ਲੈ, ਮੈਂ ਕਹੂੰਗੀ ਆਂਟੀ ਮੈਂ ਲਿਆਂਦੀ ਨਹੀਂ ਤੇ ਥੋੜੀ ਜਿਹੀ ਪੀ।
ਹੂੰ ਹੂੰ ਅੱਛਾ ਗਗਨਾ, ਵਾਲ ਤੇਰੇ ਨਾਲ ਇਧਰੋਂ ਵਾਈਟ ਹੋਏ ਪਏ ਨੇ, ਤਿੰਨ ਤਿੰਨ ਚਾਰ ਵਾਲ ਨਾ
ਹੁਣ ਮੈਂ ਬੁੱਢੀ ਹੋ ਗਈ ਆ।
ਬੁੱਢੀ ਹੋ ਗਈ ਮਾਸੀ, ਹੁਣ ਕਾਹਦੀ ਏਜ ਰਹਿ ਗਈ?
ਵਾਈਟ ਨੇ। ਹਾਂ,
ਕੱਟਦੇ ਹੀ ਹੁੰਦੇ ਕਹਿੰਦੇ, ਹੋਰ ਆਂਦੇ ਹੁੰਦੇ ਨੇ।
ਹੋਰ ਜ਼ਿਆਦਾ ਚਿੱਟੇ ਹੋ ਜਾਣੇ ਨੇ। ਉਹ ਦੇ ਲੈ ਫਤਿਹ, ਇੱਧਰ ਆਓ, ਇੱਧਰ।
ਫਤਿਹ ਇੱਧਰ ਆ ਜਾ ਪੁੱਤ।
ਤੇਰਾ ਕਿੱਥੇ ਫਿਰ? ਨਾ ਨਾ ਕਰੋ ਪੁੱਠੇ ਕੰਮ ਨਾ ਕਰੋ।
ਉਹ ਮਾਸੀ ਕਰਾਉਂਦੀ ਆ ਮੇਰੇ ਤੋਂ ਪਾਪ।
ਤੇ ਲਓ ਜੀ, ਟਰੱਕ ਆ ਗਿਆ। ਗਗਨ ਤੁਹਾਨੂੰ ਲੈਣਾ, ਟਰੱਕ ਆਊਗਾ।
ਆਹੋ,
ਖੜ ਜਾ, ਖੜ ਜਾ, ਖੜ ਜਾ ਵੀਰੇ, ਖੜ ਜਾ, ਇਹਨਾਂ ਨੂੰ ਛੱਡਿਆ ਸਕੂਲ। ਬਸ ਤੁਸੀਂ ਤਾਂ ਐਂ ਪਤਾ ਨਹੀਂ ਕੀ ਲੱਗੀਆਂ ਕਰਨ, ਬਾਂਦਰਾਂ ਵਾਲੇ ਕੰਮ।
ਐ ਲੱਗਦਾ ਵੀ ਜੂਆਂ ਕੱਢਣ ਦੀਆਂ, ਐ ਲੱਗਦਾ ਜੂਆਂ ਕੱਢਣ ਦੀਆਂ ਹਨਾ। ਦਮੂ
ਸਵੇਰ ਸਵੇਰ ਦਾ ਵਿਊ ਹੈ।
ਅੱਜ ਮੈਂ ਹੋ ਗਈ ਟਾਈਮ ਨਾਲ ਰੈਡੀ, ਅੱਜ ਮੇਰੀ ਵੈਨ ਲੇਟ ਆਊਗੀ। ਜੇ ਹੁਣੇ ਕਿਤੇ ਮੈਂ ਅੰਦਰ ਕੰਧਾਂ 'ਚ ਵੱਜਦੀ ਹੁੰਦੀ ਨਾ ਤੇ ਫੇਰ ਵੈਨ ਆ ਜਾਣੀ।
ਹਾਂ, ਫਿਰ ਵੈਨ ਆ ਜਾਣੀ ਸੀ, ਸਹੀ ਗੱਲ ਆ। ਸਿਲੰਡਰ ਲੈ ਕੇ ਜਾ ਰਿਹਾ ਬਾਪੂ ਰੱਖ ਕੇ। ਹੈਲੋ ਫਤਿਹ, ਫਤਿਹ ਹੈਲੋ ਕਰ ਦੋ ਸਾਰਿਆਂ ਨੂੰ, ਹੈਲੋ ਕਰੋ, ਹੈਲੋ ਕਰੋ। ਹਾਂਜੀ ਪ੍ਰਨੀਤ ਜੀ, ਤੁਸੀਂ ਗੱਡੀ ਦਾ ਮੁਆਇਨਾ ਕਰ ਰਹੇ ਹੋ?
ਮੈਂ ਬੈਠਣ ਨੂੰ ਥਾਂ ਲੱਭ ਰਿਹਾ।
ਅੱਛਾ, ਮੈਂ
ਹਾਂ।
ਲੈ ਫੜ ਲੈ ਤੇਰੇ ਸੁਣੀ ਲੈ।
ਉਹ ਆ ਰਹੀ ਹੈ ਕੋਈ ਉਧਰੋਂ, ਉਹ ਸੀ ਹੈ ਨਾ, ਉਹ ਆ ਰਹੀ ਹੈ ਆਪਣੀ ਵੈਨ।
ਆਪਣੀ ਨਹੀਂ ਹੈਗੀ।
ਨਹੀਂ, ਮਾਸੀ ਦੀ ਹੈ। ਉਹ ਦੇਖੋ ਆ ਰਹੀ ਯੈਲੋ ਜੀ।
ਮੰਮਾ।
ਮਤਲਬ ਚੁੱਗ ਰਹੇ ਸੀਗੇ, ਮਾਸੀ ਨੇ ਇੱਕ ਥਾਂ ਤੇ ਰੱਖ ਦਿਆ ਦਾਣੇ ਇਕੱਠੇ ਕਰਕੇ।
ਪਤਾ ਕੀ ਹੈ,
ਉਹ ਫਿਰ ਜ- ਜਦੋਂ ਆਪਾਂ ਨੇ ਚਾਦਰ ਚੱਕੀ, ਉਹ ਹੋ ਗਿਆ, ਉਹ ਸਾਰੇ ਗਿਰ ਗਏ।
ਆਹ ਨਾ ਮਿਰਚਾਂ ਇਹਨਾਂ ਨੇ ਉਹ ਕੀਤੀਆਂ ਨੇ, ਵਿੱਚ ਉੱਗ ਜਾਣੇ, ਵੇਖ ਲਈ ਬੂਟੇ ਨਿੱਕੇ ਨਿੱਕੇ, ਇਹਨਾਂ ਦੇ ਬੀਜ ਤਾਂ ਛੇਤੀ ਉੱਗ ਜਾਂਦੇ ਨੇ। ਇੱਥੋਂ ਹੀ ਪੱਟ ਕੇ ਕਿਆਰੀਆਂ ਚ ਲਾ ਦਿਓ। ਲੋ ਜੀ, ਆਪਾਂ ਬਾਹਰ ਝਾੜੂ ਲਾਤਾ।
ਚਲੋ ਅੰਮਾ, ਬਾਏ ਬਾਏ। ਫੜੋ ਫੋਨ, ਫੜੋ।
ਬਾਏ ਪੁੱਤਰੀ, ਬਾਏ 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 ਸੋਹਣੀ।
ਬਾਏ। ਬੰਦ ਕਰ ਦੋ।
ਤੇ ਹਾਂਜੀ, ਗੁੱਡ ਮਾਰਨਿੰਗ ਜੀ। ਤੇ ਪਿੰਡੋਂ ਆ ਗਏ ਅਸੀਂ ਵਾਪਸ। ਜਿਵੇਂ ਤੁਸੀਂ ਦੇਖਿਆ, ਫਤਿਹ ਹੋਰੀ ਸਕੂਲ ਚਲੇ ਗਏ ਸੀ ਤੇ ਥੋੜਾ ਬਹੁਤਾ ਰੋਟੀ ਰੂਟੀ ਖਾਧੀ ਅਸੀਂ ਫਟਾਫਟ, ਮਾੜਾ ਮੋਟਾ ਮੈਂ ਕੰਮ ਕੀਤਾ। ਅਮਨ ਰਾਤ ਦੀ ਬਿਮਾਰ ਸੀ, ਉਹਨੂੰ ਖਾਂਸੀ ਬਹੁਤ ਹੋਈ ਪਈ ਸੀ ਤੇ ਬਸ ਫਟਾਫਟ ਅਵਤਾਰ ਵੀ ਰੈਡੀ ਹੋਏ। ਅਵਤਾਰ ਦੇ ਵੀ ਆਫਿਸ ਚੋਂ ਫੋਨ ਫਾਨ ਆਉਣ ਲੱਗ ਪਏ ਵੀ ਦਸ ਵੱਜ ਗਏ, ਕੱਲ ਛੁੱਟੀ ਤੇ ਹਾਂ। ਤੇ ਅਸੀਂ ਬਸ ਐਂ ਹੀ ਫਟਾਫਟ ਫਟਾਫਟ ਮਿੰਟ ਲਾਇਆ, ਭੱਜ ਗਏ ਬਸ। ਮੈਂ ਬਣਾਉਂਦੀ ਪਈ ਹਾਂ ਰੋਟੀਆਂ, ਮੈਂ ਕਿਹਾ ਚੱਲ ਅਮਨ ਬਿਮਾਰ ਹੈ, ਰੋਟੀ ਬਣਾ ਕੇ ਰੱਖਦਾ। ਅਵਤਾਰ ਕਹਿੰਦਾ ਛੱਡ ਦੇ ਰੋਟੀਆਂ ਰੋਟੀਆਂ, ਛੇਤੀ ਕਰ, ਮੇਰੇ ਫੋਨ ਆ ਗਿਆ ਆਫਿਸ ਚੋਂ। ਤੇ ਆਪਾਂ ਸਾਰਾ ਕੁਝ ਛੱਡ ਛਡਾ ਕੇ ਤੇ ਆਪਾਂ ਚੱਲ ਪਏ ਹਾਂ ਸੰਗਰੂਰ ਨੂੰ। ਤੇ ਦਮਨ ਇੱਥੋਂ ਹੀ ਸਕੂਲ ਚਲੀ ਗਈ ਤੇ ਦਮਨ ਆ ਜਾਏਗੀ ਉੱਥੇ। ਤੇ ਕਾਹਲੀ ਕਾਹਲੀ ਬਸ ਚੌਵੀ ਘੰਟੇ ਨਾ ਸਾਡੇ ਕਰਮਾਂ 'ਚ ਕਾਹਲੀ। ਕੱਲ ਵੀ ਤੁਹਾਨੂੰ ਦੱਸਿਆ ਸੀ ਜਿਹੜਾ ਕੰਮ ਸਾਡੇ ਨਾਲ ਹੋਇਆ ਸੀ, ਉਦੋਂ ਵੀ ਅਸੀਂ ਕਾਹਲੀ ਕਾਹਲੀ 'ਚ ਗਏ, ਟੈਨਸ਼ਨ 'ਚ। ਤੇ ਹੁਣ ਵੀ ਅਸੀਂ ਸਾਨੂੰ ਹੀ ਸਾਡੀ ਸਲਾਹ ਸੀ ਕਿ ਆਰਾਮ ਨਾਲ ਚੱਲਾਂਗੇ ਪਿੰਡੋਂ, ਕੋਈ ਕੋਈ ਗੱਲ ਨਹੀਂ ਤਾਂ ਤੁਸੀਂ ਥੋੜਾ ਚਿਰ ਅਹ, ਕੰਮ ਘਰੇ ਦੇਖ ਲਿਓ। ਉਹ ਦੇਖੋ ਕੀ ਕਰਨ ਡਿਆ, ਦੱਸ ਹੈਂ, ਧਿਆਨ ਨਾਲ ਚਲਾ। ਤੇ ਮੈਂ ਕਿਹਾ ਚਲੋ ਆਰਾਮ ਨਾਲ ਚੱਲਾਂਗੇ, ਪਰ ਫੇਰ ਵੀ ਇਹਨਾਂ ਨੂੰ ਫੋਨ ਆ ਗਿਆ, ਫਿਰ ਸਾਨੂੰ ਫਟਾਫਟ ਚੱਲਣਾ ਪਿਆ। ਤੇ ਚਲੋ ਜੀ, ਬਾਕੀ ਤੁਹਾਨੂੰ ਅਸੀਂ ਸੰਗਰੂਰ ਜਾ ਕੇ ਮਿਲਦੇ ਹਾਂ ਹੁਣ। ਜੀ ਪਿੰਡੋਂ ਆ ਗਏ ਸੀ ਅਸੀਂ ਵਾਪਸ ਕੱਲ ਤੇ ਹੈਗੀ ਨੈਕਸਟ ਮਾਰਨਿੰਗ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇੱਧਰ ਦੇਖੋ ਸਾਡਾ ਫਤਿਹ ਆ ਗਿਆ ਸਾਡੇ ਕੋਲ। ਫਤਿਹ ਦੇ ਪੇਪਰ ਖਤਮ ਹੋ ਗਏ ਨੇ ਤੇ ਹੁਣ ਫਤਿਹ
ਦੀਦੀ ਪਹਿਲਾਂ ਸਾਨੂੰ ਕਹਿੰਦੀ ਸੀ ਇਹ ਆਰਾਮ ਨਾਲ ਆਰਾਮ ਨਾਲ ਸੌਂਗੀ, ਹੁਣ ਅਸੀਂ ਵੀ ਆਰਾਮ ਨਾਲ ਸੋਵਾਂਗੇ, ਸਕੂਲ ਜਾਵਾਂਗੇ।
ਦਮਨ ਸੁਣ ਲਓ।
ਹੋਰ ਕੀ।
ਆ ਛੁੱਟੀ ਹੋ ਗਈ ਹੁਣ ਨਾ ਮੇਰੇ ਪੁੱਤ ਨੂੰ? ਹੁਣ ਤੁਸੀਂ ਕਦੋਂ ਜਾਣਾ ਸਕੂਲ?
ਹੰਡਰਡ ਛੁੱਟੀਆਂ ਨੇ।
ਸੌ ਦਿਨ ਛੁੱਟੀਆਂ, ਬੱਲੇ ਬੱਲੇ।
ਨਹੀਂ ਨਹੀਂ, ਇਲੈਵਨ।
ਗਿਆਰਾਂ, ਪਹਿਲਾਂ ਸੌ ਸੀ ਐ। ਚਲੋ ਜੀ, ਫਤਿਹ ਅੱਜ ਸਵੇਰ ਦਾ ਸਾਡੇ ਕੋਲ ਆ ਗਿਆ ਤੇ ਇਹਨੇ ਸ਼ਾਮ ਨੂੰ ਫੇਰ ਜਾਣਾ ਪਿੰਡ, ਹਨਾ?
ਹਮ।
ਹੈ
ਕਦੀ ਪਿੰਡ ਕਦੀ ਸੰਗਰੂਰ, ਕਦੀ ਪਿੰਡ ਕਦੀ ਸੰਗਰੂਰ।
ਹੂੰ ਬਸ ਹੁਣ ਛੁੱਟੀਆਂ ਹੋ ਗਈਆਂ, ਹੁਣ ਫਤਿਹ ਨੇ ਕਦੇ ਪਿੰਡ ਕਦੇ ਸੰਗਰੂਰ। ਤੇ ਇੱਧਰ ਦਮਨ ਵੀ ਆਪਣਾ ਹੋਮਵਰਕ ਕੰਪਲੀਟ ਕਰ ਰਿਹਾ। ਹੋਮਵਰਕ ਤੈਨੂੰ ਕਿੱਥੋਂ ਮਿਲ ਗਿਆ?
ਮੈਂ ਜਿਹੜੇ ਇੰਨੇ ਦਿਨ ਛੁੱਟੀਆਂ ਮਾਰੀਆਂ ਨੇ।
ਹੂੰ, ਥੋੜੇ ਦਿਨ ਛੁੱਟੀਆਂ ਮਾਰ ਲੀਆਂ ਹਨ, ਤਿੰਨ ਦੋ ਤਿੰਨ ਦਮਨ ਨੇ ਛੁੱਟੀਆਂ ਮਾਰੀਆਂ ਸੀ ਕਿ ਅੱਜ ਚੰਡੀਗੜ੍ਹ ਚਲੇ ਗਏ ਸੀ। ਹੁਣ ਪੀ ਰਿਹਾ ਮੇਰਾ ਪੁੱਤ ਦੁੱਧੂ। ਕਿਹੜਾ ਦੁੱਧੂ ਪੀ ਰਹੇ ਹੋ?
ਬੋਰਨਵੀਟਾ।
ਕਿਆ ਕਰੇਗਾ ਬੋਰਨਵੀਟੇ ਕਾ ਦੁੱਧੂ? ਬੇਟਾ, ਹੱਥ ਫੜੋ, ਕੱਪ ਨਹੀਂ ਡੋਲ ਜਾਏਗਾ ਸੋਫੇ ਤੇ। ਫਤਿਹ, ਤੁਸੀਂ ਡੋਲ ਦੇਣਾ ਪੁੱਤ। ਹਮ, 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 ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਘਿਓ ਥੋੜੀ ਕੱਢਣਾ ਇਹਦੇ ਚੋਂ।
ਕੁਛ ਨਹੀਂ ਹੋ ਰਿਹਾ।
ਬਸ ਹੁਣ ਚਮਚਾ ਚਲੋ ਕੱਢੋ ਵਿੱਚੋਂ, ਚਮਚਾ ਮੂੰਹ ਨਾਲ ਸਾਫ਼ ਕਰੋ, ਚੰਗੀ ਤਰ੍ਹਾਂ ਚੱਟ ਲਓ।
ਮੈਂ ਟਟਣਾ ਨਹੀਂ।
ਕਿਉਂ, ਫਿਰ ਕੀ?
ਬਾਹਲਾ ਹੀ ਸੁੱਚਾ ਹੈ ਇਹ ਤਾਂ।
ਹਾਂ।
ਨਾ ਕਿਸੇ ਦਾ ਜੂਠਾ ਪੀ ਕੇ ਰਾਜੀ ਨਾ।
ਸ਼ਿ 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 ਸ਼ਿ।
ਹੈ।
ਸਹੀ ਤਾਂ ਹੈ ਪਰ ਮੈਂ ਪੀਣਾ ਨਹੀਂ ਹੈ, ਖਾਣਾ ਨਹੀਂ।
ਹਾਂ ਹਾਂ, ਕਰੋ ਕਰੋ। ਚੋ- ਥੱਲੇ ਡਿੱਗ ਜੂਗਾ ਪੁੱਤ।
ਰਫੜ।
ਲਿਆਓ, ਮੈਨੂੰ ਫੜਾ ਦਿਓ। ਚਲੋ ਚਲੋ, ਪੀ ਲਓ ਦੁੱਧੂ ਮੇਰਾ ਪੁੱਤ। ਨਾਲ ਚੱਲ ਰਿਹਾ ਲੈਪਟਾਪ ਤੇ ਨਾਲ ਪੀਤਾ ਜਾ ਰਿਹਾ ਦੁੱਧੂ।
ਫਤਿਹ ਨੂੰ ਮੈਂ ਹੁਣੀ ਹੁਣੀ ਚੀਜ਼ੀਆਂ ਦਵਾ ਕੇ ਲਿਆਈ ਹਾਂ। ਫਤਿਹ ਨੇ ਬਹੁਤ ਰੌਲਾ ਪਾਇਆ ਸੀ। ਕੀ ਲੈ ਕੇ ਆਇਆ, ਦਿਖਾ ਤਾਂ ਸਹੀ।
ਇੱਕ ਤਾਂ ਆਹ।
ਹੋਰ ਤੇ ਚੰਗੀ ਤਰ੍ਹਾਂ ਬੈਠ, ਚੰਗੀ ਤਰ੍ਹਾਂ ਬੈਠ।
ਹੈ। ਇੱਕ ਤਾਂ ਆਹ।
ਠੀਕ ਹੈ, ਹੋਰ?
ਆਹ।
ਅੱਛਾ, ਹੋਰ?
ਤਾਂ ਆਹ।
ਅੱਛਾ, ਹੋਰ?
ਆਹ।
ਹੂੰ, ਸੇਮ ਹੀ ਨੇ।
ਤਾਂ ਆਹ।
ਅੱਛਾ, ਹੋਰ?
ਆਹ।
ਓਕੇ।
ਭਾਰੀ ਵਾਲੇ ਨਾ।
ਹੂੰ, ਭਾਰੀਆਂ ਨੇ।
ਆ ਇੱਕ ਤੇਰਾ।
ਹੂੰ।
ਲਵਾਈ ਆਹ ਮੇਰਾ, ਮੈਂ ਦੇਖ ਲਈ ਸੀ।
ਠੀਕ ਹੈ।
ਆਹ।
ਇਹ ਮੇਰਾ।
ਆਹ ਲਓ। ਆ ਇੱਕ ਚਾਕਲੇਟ ਮੇਰੀ। ਦੇਖੀ, ਬਰਫ ਲੱਗ ਰਿਹਾ।
ਹੂੰ।
ਚਾਕਲੇਟ ਮੇਰੀ। ਇੱਕ ਤੇਰਾ ਆਹ।
ਤੇਰਾ ਇਹ।
ਹੈ। ਇੱਕ ਤੇਰਾ ਇਹ, ਤੇਰਾ ਮੇਰਾ।
ਹੂੰ, ਵਨ ਜੈਮ ਤੇਰਾ, ਵਨ ਜੈਮ ਮੇਰਾ।
ਜੈਮ।
ਹੂੰ ਹੂੰ।
ਹੈ।
ਵਨ ਪੈਕੇਟ ਤੇਰਾ, ਵਨ ਪੈਕੇਟ ਮੇਰਾ। ਓਹੋ, ਜਾ ਫਤਿਹ, ਲਿਆ।
ਛੱਡ।
ਧਿਆਨ ਨਾਲ ਸਾਰੇ ਗੇਰ ਨਾ ਦੀ। Thank you.
ਛੱਡ, ਖੁੱਲੇ ਰਹਿਣ ਦੇ, ਟੇਪ ਲਾ ਦਿੰਦੇ ਆ।
ਅਲੇ ਤੂੰ ਮੇਰਾ ਲੈ ਲੈ, ਮੈਨੂੰ ਖੁੱਲੇ ਦੇ ਦੇ।
ਨਹੀਂ, ਸਟੈਪਲਰ ਲਾ ਲੈਂਦੇ।
ਨਾ, ਕੋਈ ਨਾ।
ਮੈਂ ਆਪਣੇ ਸਟੈਪਲਰ ਲਾ ਲੈਂਦਾ।
ਸਟੈਪਲਰ ਲਾਣ ਗਿਆ।
ਹੋ ਗਿਆ ਫਤਿਹ, ਸਾਰਾ ਕੁਝ ਖਤਮ ਹੋ ਗਿਆ?
ਨਹੀਂ।
ਫਤਿਹ ਨਾ ਹੁਣ ਸਾਰਾ ਸਮਾਨ ਇੱਕੋ ਵਾਰੀ ਖਤਮ ਕਰ ਲੈਣਾ।
ਇਹ ਤਾਂ ਮੇਰੇ ਪਏ ਨੇ।
ਤੁਹਾਡੇ ਨੇ ਇਹ ਇੰਨੀਆਂ ਚੀਜ਼ਾਂ? ਖਾਂਸੀ ਹੈ ਨਾ ਤੁਹਾਨੂੰ, ਖੱਟੀਆਂ ਚੀਜ਼ਾਂ ਨਾ ਖਾਇਓ, ਸਿਰਫ ਆਹੀ ਖਾਇਓ ਜੈਮਸ, ਠੀਕ ਹੈ?
ਖੱਟੀਆਂ ਲੈ ਕੇ ਆਇਆ।
ਮੰਮਾ ਕੋ ਰਾਤ ਨੂੰ ਵੇਖੀ ਫਿਰ ਤੈਨੂੰ ਛਿੱਤਰ ਪੈਣੇ ਨੇ। ਨਹੀਂ ਪੁੱਤ, ਜ਼ਿਆਦਾ ਨਹੀਂ ਖਾਣੀ, ਠੀਕ ਹੈ?
ਲੋ ਜੀ, ਕਾਫੀ ਦਿਨਾਂ ਤੋਂ ਕਮੈਂਟ ਆ ਰਹੇ ਸੀ ਮੇਰੇ ਭੈਣ ਭਰਾਵਾਂ ਦੇ ਤੇ ਉਹ ਕਹਿੰਦੇ ਸੀ ਕਿ ਤੁਸੀਂ ਨਾ ਬਲੈਕ ਕਾਫੀ ਦੀ ਰੈਸਪੀ ਦਿਓ, ਤੇ ਅੱਜ ਤੁਹਾਨੂੰ ਦੇਣ ਲੱਗੇ ਆਪਾਂ ਬਲੈਕ ਕਾਫੀ ਦੀ ਰੈਸਪੀ।
ਸਵੇਰ ਦੇ ਚਾਰ ਕੱਪ ਚਾਹ ਦੇ ਪੀ ਕੇ ਹੁਣ ਬਲੈਕ ਕਾਫੀ ਪੀ ਰਹੇ ਨੇ।
ਨਹੀਂ, ਮੈਂ ਕਦੋਂ ਚਾਹ ਪੀਤੀ?
ਬਸ ਬਸ, ਮੈਂ ਰਹਿਣ ਦੋ।
ਨਹੀਂ ਪੁੱਤ, ਨਹੀਂ, ਚਾਹ ਨਹੀਂ।
ਨਹੀਂ, ਬਸ ਰਹਿਣ ਦੋ।
ਉਹ ਆਹ ਦੇਖੋ, ਆਹ ਦੇਖੋ ਜੀ, ਤੁਹਾਡੇ ਸਾਹਮਣੇ ਆ ਇਹ ਸੌਂਫ ਤੇ ਜੀਰਾ ਤੇ ਮੇਥੇ ਤੇ ਨਾਲ ਉਹਦੇ।
ਮਮਾ, ਸਵੇਰੇ ਤੁਸੀਂ ਮੇਰੇ ਨਾਲ ਬਹਿ ਕੇ ਚਾਹ ਪੀਤੀ ਸੀ।
ਹਾਂ, ਅੱਛਾ, ਹਾਂ, ਸਵੇਰੇ ਪੀਤੀ ਸੀ, ਗੁੜ ਵਾਲੀ ਚਾਹ ਪੀਤੀ ਸੀ। ਉਹ ਦੁਪਹਿਰੇ ਮੈਂ ਰੋਟੀ ਨਾਲ ਪੀਤੀ ਸੀ, ਦੁਪਹਿਰੇ ਗਿਆਰਾਂ ਵਜੇ।
ਮੇਰੇ ਗਲਾਸ 'ਚ ਵੀ ਜੇ ਭਰਿਆ ਹੋਇਆ ਸੀ, ਉਹ ਵੀ ਅੱਧਾ ਕਰਤਾ ਪਾ ਪਾ ਕੇ।
ਆ ਨਹੀਂ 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 ਨਹੀਂ, ਇਹ ਦਮਨ ਤੁਹਾਡਾ ਵਹਿਮ ਹੈ। ਚਲੋ ਜੀ, ਅੱਜ ਆਪਾਂ ਤੁਹਾਨੂੰ ਦੇਣ ਲੱਗਿਆ ਬਲੈਕ ਕਾਫੀ ਦੀ ਰੈਸਪੀ।
ਤੁਹਾਡਾ ਵਹਿਮ ਹੈ।
ਤੇ ਇੱਧਰ ਆਪਾਂ ਨੇ ਪਾਣੀ ਰੱਖਤਾ ਗਰਮ। ਕਾਫੀ ਇੱਥੇ ਪਈ ਸੀ, ਕਿੱਥੇ ਹੈ? ਹੁਣ ਕਾਫੀ ਨਹੀਂ ਲੱਭਣੀ। ਮੈਂ ਸਵੇਰੇ ਕੱਢੇ ਨੇ ਪਾਊਚ ਜੇ ਕਾਫੀ ਦਾ। ਫਤਿਹ, ਤੁਸੀਂ ਕਿੱਥੇ ਗਏ ਪੁੱਤ ਬਾਹਰ? ਹਾਂ, ਲਓ ਜੀ, ਆਪਾਂ ਮੈਂ ਕਿਹਾ ਫਿਰ ਕਾਫੀ ਕਮੈਂਟ ਆ ਰਹੇ ਸੀ, ਕਹਿੰਦੇ ਬਲੈਕ ਕਾਫੀ ਦੀ ਰੈਸਪੀ ਦਿਓ। ਮੈਂ ਤੇ ਮੈਨੂੰ ਬਸ ਨਾ ਚੇਤਾ ਹੀ ਭੁੱਲ ਜਾਂਦਾ ਸੀ। ਤੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਕਮੈਂਟ ਆ ਰਹੇ ਨੇ ਵੀਡੀਓ ਦੇ ਉੱਤੇ, ਸਾਰਿਆਂ ਦਾ ਦਿਲੋਂ thank you. Please ਗੁੱਸਾ ਨਾ ਕਰਿਓ, ਰਿਪਲਾਈ ਨਹੀਂ ਹੋ ਰਹੇ, ਤੁਹਾਨੂੰ ਪਤਾ ਹੀ ਹੈ ਕਿ ਥੋੜਾ ਜਿਹਾ ਬਿਜ਼ੀ ਚੱਲ ਰਹੇ ਆ। ਚਲੋ, ਆਪਣਾ ਪਾਣੀ ਜਿਹੜਾ ਬੋਇਲ ਹੋ ਚੁੱਕਿਆ, ਥੋੜਾ ਹੀ ਰਹਿ ਗਿਆ ਬਸ। ਇੱਧਰ ਆਪਾਂ ਲੈ ਰਹੇ ਹਾਂ ਸ਼ਹਿਦ, ਇੱਧਰ ਇੱਕ ਲੈ ਲਿਆ ਆਪਾਂ ਨੇ ਕਾਫੀ ਦਾ ਪਾਊਚ। ਉਹ ਕੈਂਚੀ ਸੀ ਇੱਥੇ, ਚਲ ਵੈਸੇ ਐਵੇਂ ਹੀ ਫੜ ਜਾਂਦਾ ਇਹ, ਹੁਣ ਫਟਣਾ ਥੋੜੀ ਹੈ। ਤੇ ਕੈਂਚੀ ਪਈ ਸੀ, ਜਦੋਂ ਲੋੜ ਹੋਏ ਉਦੋਂ ਨਹੀਂ ਚੀਜ਼ ਲੱਭਦੀ। ਲੱਭ ਗਈ ਜੀ, ਲੱਭ ਗਈ। ਇਹ ਆਪਣੀ ਡਾਈਟ ਦੇ ਵਿੱਚ ਸ਼ਾਮਲ ਆ। ਤੁਸੀਂ ਦੇਖ ਸਕਦੇ ਹੋ ਮੈਨੂੰ, ਆਪਾਂ ਕਾਫੀ ਸਲਿਮ ਟ੍ਰਿਮ ਹੋ ਗਏ ਆ। ਤੇ ਮੈਨੂੰ ਪੁੱਛ ਰਹੇ ਸੀ ਕਿ ਜਿਮ ਨਹੀਂ ਜਾ ਰਹੇ। ਜਿਮ ਮੈਂ ਦੋ ਚਾਰ ਦਿਨ ਤੋਂ ਗਈ ਨਹੀਂ ਹੈਗੀ, ਥੋੜ੍ਹੇ ਜਿਹੇ ਬਿਜੀ ਸੀ ਤਾਂ ਕਰਕੇ। ਚਲੋ, ਆਪਾਂ ਇੱਕ ਪੈਕਟ ਜਿਹੜਾ ਨਾ ਕਾਫੀ ਦਾ ਪਾ ਲਿਆ ਤੇ ਪਾਣੀ ਆਪਣਾ ਬੋਇਲ ਹੋ ਚੁੱਕਿਆ। ਲੋ ਜੀ, ਪਾਣੀ ਬੋਇਲ ਹੋ ਚੁੱਕਿਆ ਤੇ ਆਪਾਂ ਇਹ 'ਚ ਪਾਤਾ ਪਾਣੀ। ਬਹੁਤ ਜ਼ਿਆਦਾ ਔਖੀ ਨਹੀਂ ਹੈਗੀ ਬਲੈਕ ਕਾਫੀ ਦੀ ਰੈਸਪੀ, ਬਹੁਤ ਸੌਖਾ ਕੰਮ ਹੈ। ਬਸ ਪਾਣੀ ਉਬਾਲੋ ਤੇ ਕਾਫੀ ਪਾਓ। ਤੇ ਇਹਦੇ ਵਿੱਚ ਆਪਾਂ ਨੇ ਹੁਣ ਪਾਣਾ ਅੱਧਾ ਚਮਚ ਸ਼ਹਿਦ ਦਾ। ਲੋ ਜੀ, ਹੋ ਗਈ ਆਪਣੀ ਬਲੈਕ ਕਾਫੀ ਰੈਡੀ। ਦੇਖੋ, ਚਾਹ ਮੈਂ ਲੈਣੀ ਆ ਹਜੇ, ਮੈਨੂੰ ਨਾ ਚਾਹ ਦਾ ਮਤਲਬ ਜਿਵੇਂ ਕਹਿੰਦੇ ਨੇ ਡਾਊਨ ਜਿਹਾ ਉੱਠਦਾ, ਤੇ ਚਾਹ ਮੈਂ ਸਵੇਰੇ ਗਿਆਰਾਂ ਕੁ ਵਜੇ ਲੈਣੀ ਹੁੰਦੀ ਆ, ਉਹ ਵੀ ਮੈਂ ਅੱਧਾ ਕੱਪ ਤੇ ਸ਼ੱਕਰ ਵਾਲੀ, ਗੁੜ ਵਾਲੀ, ਜ਼ਿਆਦਾ ਨਹੀਂ ਪੀਂਦੀ, ਬਿਲਕੁਲ ਹੀ ਛੱਡਤਾ। ਬਾਕੀ ਤੁਹਾਨੂੰ ਪਤਾ ਹੀ ਲੱਗ ਹੀ ਰਿਹਾ ਹੋਣਾ ਮੇਰੇ ਤੋਂ ਕਿ ਮੈਂ ਕਿੰਨੀ ਸਲਿਮ ਹੋ ਗਈ ਆ, ਹਨਾ ਦਮਨ? ਲੱਗਦੇ ਆ ਨਾ?
ਹੂੰ।
ਤੇ ਹੁਣ ਆਪਾਂ ਬਾਹਰ ਬਹਿ ਕੇ ਕਾਫੀ ਇੰਜੋਏ ਕਰਦੇ ਹਾਂ। ਮੇਰਾ ਪੁੱਤ ਕਿੱਥੇ ਗਿਆ?
ਪੁੱਤ ਬਾਹਰ ਗਿਆ ਮੈਨੂੰ ਲੱਗਦਾ।
ਕਿੱਧਰ ਗਿਆ ਮੇਰਾ ਪੁੱਤਰੀ? ਕੀ ਕਰਦੀ ਸੀ ਇੱਥੇ? ਚੋਕਲੇਟਾਂ ਖਾਂਦੀ ਸੀ?
ਹਾਏ, ਸਮਾਨ ਨੂੰ ਦੇਖੀ ਹੱਥ ਨਾ ਲਾਈ ਕਿ ਮੰਮਾ ਕਿਤੇ ਸਮਾਨ ਨਾ ਲੈ ਲੇ ਮੇਰਾ। ਮੈਂ ਨਹੀਂ ਲੈਂਦਾ ਪੁੱਤ। ਇੱਧਰ ਆਪਾਂ ਕੱਪੜੇ ਧੋਤੇ ਸੀ ਸਾਰੇ, ਤਹਿਵਾਂ ਲਾਤੀਆਂ। ਇਹ ਕੱਪੜੇ ਪਿੰਡ ਪਹੁੰਚਾਣੇ ਨੇ ਸਾਰੀਆਂ ਜੈਕਟਾਂ, ਹੁਣ ਠੰਡ ਚਲੀ ਗਈ ਏ ਤੇ ਮੈਂ ਕਿਹਾ ਸਾਰੇ ਆਪਾਂ ਨਾ ਪਿੰਡ ਉੱਥੇ ਹੈਗਾ ਆਪਣੇ ਪੇਟੀਆਂ ਪੂਟੀਆਂ ਉਹਨਾਂ 'ਚ ਰੱਖ ਆਵਾਂਗੇ, ਜਿਹੜੇ ਗਰਮੀਆਂ ਵਾਲੇ ਨੇ ਉਹ ਲੈ ਆਵਾਂਗੇ ਚੱਕ ਕੇ। ਤੇ ਅਮਨ ਹੁਰਿਆਂ ਨੇ ਆਉਣਾ ਅੱਜ ਤੇ ਮੈਂ ਉਹਨਾਂ ਨਾਲ ਹੀ ਜਾਣਾ।
ਕਿੱਥੇ ਜਾਣਾ?
ਪਿੰਡ, ਤੁਹਾਨੂੰ ਪਤਾ ਹੀ ਨਹੀਂ?
ਨਹੀਂ ਪਤਾ।
ਹੂੰ ਹੂੰ ਚਲੋ ਜੀ, ਬਲੈਕ ਕਾਫੀ ਆਪਣੀ ਰੈਡੀ ਹੈ, ਇੰਜੋਏ ਕਰੋ ਤੁਸੀਂ ਵੀ। ਤੇ ਜਿਹਨੇ ਡਾਈਟ ਕਰਨੀ ਹੈ ਬਲੈਕ ਕਾਫੀ ਲਓ ਸਵੇਰੇ ਸ਼ਾਮ, ਜ਼ਿਆਦਾ ਨਹੀਂ ਲੈਣੀ ਹੈਗੀ ਕਿਤੇ ਤੁਸੀਂ ਸਾਰਾ ਦਿਨ ਬਲੈਕ ਕਾਫੀ ਪੀ ਜਾਓ। ਵੀ ਨਾਲ ਨਿਆਣੇ ਬਣੇ ਹੋਏ ਤੁਸੀਂ ਵੀ ਖਾ ਰਹੇ ਹੋ ਹੈ। ਫਤਿਹ ਦਾ ਬਹਾਨਾ ਹੈ ਉਹ ਕਈ, ਫਤਿਹ ਦਾ ਪੱਜ ਤੇ ਤੁਹਾਡਾ ਰੱਜ।
ਆ ਕੀ ਬੋਲੇ ਕੀ ਤੁਸੀਂ?
ਕੀ ਫਤਿਹ ਦਾ ਪੱਜ ਤੇ ਤੁਹਾਡਾ ਰੱਜ।
ਕੀ?
ਕੀ ਫਤਿਹ ਦੇ ਫਤਿਹ ਕਹਿੰਦਾ ਸੀ ਮੈਂ ਖਾਣੀ ਤੇ ਨਾਲ ਤੁਹਾਡਾ ਵੀ ਰੱਜ ਹੋ ਗਿਆ ਹਨਾ। ਲੈ ਫਤਿਹ, ਕੀ ਕੀ ਲਿਫਾਫੇ ਦਿਖਾਓ ਤਾਂ ਸਹੀ ਮੈਨੂੰ।
ਆ ਦੋ ਬੱਚੇ ਨੇ।
ਦੋ ਬੱਚੇ ਨੇ। ਕਿੰਨੇ ਕਿੰਨੇ ਦਾ ਲੈ ਕੇ ਆਏ ਹੋ ਸਮਾਨ? ਫਖੜਾ ਫਤਿਹ ਦੱਸੇਗਾ ਦਮਨ
ਤੀਹ ਦਾ।
ਕਿੰਨੇ ਦਾ?
ਪਚਾਸੀ।
ਪਚਾਸੀ ਦਾ। ਬੱਲੇ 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 ਬੱਲੇ। ਦਿਖਾਓ ਤਾਂ ਸਹੀ ਕੀ ਕੀ ਹੈ ਲਿਫਾਫਾ, ਖੋਲੋ ਇੱਧਰ ਦਿਖਾਓ ਆਪਣੇ ਗਾਈਜ਼ ਨੂੰ ਸਾਰਿਆਂ ਨੂੰ। ਦਿਖਣ ਤਾਂ ਡਿਆ ਨਹੀਂ ਯਾਰ।
ਆ
ਫਤਿਹ ਖੋਲ ਕੇ ਦਿਖਾਉਂਦਾ ਤੁਹਾਨੂੰ। ਲਓ ਬਸ ਇੱਕ ਇੱਕ ਹੋਰ ਵੀ ਦੋ ਨੇ।
ਇੱਕ ਤਾਂ ਹੋਰ ਵੀ ਹੈ। ਹਾਂ,
ਚਲੋ ਜੀ, ਖਾਂਸੀ ਹੋਈ, ਮੰਮਾ ਕੋ ਗਾਲਾਂ ਬਹੁਤ ਪੈਣੀਆਂ ਨੇ।
ਇਹ ਮੈਂ ਉੱਥੇ
ਬੋੜੂ ਮੇਰਾ ਬੋੜੂ ਬੋੜੂ ਦੰਦ।
ਹੈ ਹੈ ਪਤਾ ਕੀ ਕਹਿ ਰਹੀ ਸੀ?
ਮੈਂ ਕਿਹਾ ਖਾਂਸੀ ਹੋਈ, ਮੰਮਾ ਕੋ ਗਾਲਾਂ ਬੜੀਆਂ ਪੈਣੀਆਂ ਤੁਹਾਨੂੰ।
ਮੈਂ ਕਿਹਾ ਇਹ ਇਹਦੇ ਅੰਦਰ ਮੇਰੀ ਦਵਾਈ ਹੈ।
ਬੇਟਾ ਕੰਮ ਉਹ ਕਰਿਆ ਕਰੋ, ਪੁੱਠੇ ਕੰਮ ਨਾ ਕਰਿਆ ਕਰੋ। ਪੁੱਠੇ ਕੰਮਾਂ 'ਚ ਕੁਛ ਨਹੀਂ ਰੱਖਿਆ ਹੋਇਆ। ਜਦੋਂ ਤੁਹਾਨੂੰ ਮਨਾ ਕੀਤਾ ਕਿ ਖਾਂਸੀ ਹੈ ਤਾਂ ਨਹੀਂ ਖਾਣੇ, ਤੁਸੀਂ ਕਿਉਂ ਖਾਂਦੇ ਹੋ ਬਾਰ-ਬਾਰ ਇਹੋ ਜਿਹੀ ਚੀਜ਼ਾਂ?
ਆਏ ਹਾਏ,
ਖਾਵਾਂਗੇ ਤੁਸੀਂ ਮਤਲਬ ਦੁਨੀਆ ਤੋਂ ਆਪੋਜ਼ਿਟ ਚੱਲਣਾ ਉਹ ਕੰਮ ਹੈ।
ਦਮੂ ਵੀ ਤਾਂ ਹੈਗੀ ਹੈ। ਦਮੂ।
ਦਮਨ ਨੂੰ ਕਿਹੜਾ ਖਾਂਸੀ ਹੈ?